ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਹਿਤ ਆਦ ਮਿਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਆਪਾਂ ਇਹ ਸ਼ੋਅ ਦੇ ਵਿੱਚ ਪੰਜਾਬ ਵਿਦਵਾਨ ਸਭਾ ਅੰਦਰ ਜੋ ਕੁਛ 4 ਦਿਨਾਂ ਦੇ ਵਿੱਚ ਬੀਤਿਆ ਆ ਜਾਂ ਜਾਂ ਦੂਸਰੇ ਸ਼ਬਦਾਂ ਵਿੱਚ ਇਹ ਕਹਿ ਲਓ ਕਿ 4 ਦਿਨਾਂ ਦੀ ਵਿੱਚ ਵਿਦਵਾਨ ਸਭਾ ਦੀ ਜੋ ਕਾਰਗੁਜ਼ਾਰੀ ਲਈ ਆ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ ਇਹ ਵਿਦਵਾਨ ਸਭਾ ਦਾ ਸੈਸ਼ਨ ਨਾ ਪਹਿਲਾ 2 ਦਿਨ ਦੇ ਲਈ ਸੱਦਿਆ ਗਿਆ ਸੀ ਜਿਹਦੇ ਵਿੱਚ ਪਹਿਲੇ ਦਿਨ ਵਿਸ਼ੜੀਆਂ ਆਤਮਾ ਮੰਨ ਉਹ ਸ਼ਬਦ ਦੀ ਫੋਟ ਭੇਟ ਕਰਨੇ ਸਨ ਔਰ ਦੂਸਰੇ ਦਿਨ ਅ 3 ਗੁਰੂ ਗ੍ਰੰਥ ਸਾਹਿਬ ਜੀ ਦੇਆਂ ਕੀਕੀਆਂ ਗਈਆਂ ਇਹ ਬਿਆਦਮੀਆਂ ਦੇ ਵਿੱਚ ਜਿਹੜੇ ਲੋਕ ਕੀ ਪਾਏ ਗਏ ਸਨ ਉਹਨਾਂ ਨੂੰ ਯੂਗਸਯਾਮਾ ਦੇਣ ਦੇ ਲਈ ਵਿਚਾਰ ਬਟੰਦਾਂ ਕਰ ਕੀਤਾ ਜਾਣਾ ਸੀ ਔਰ ਅੱਗੇ ਵਾਸਤੇ ਅਜਿਹਿਆਂ ਟਰਨਾਮਾ ਨਾ ਹੋਣ ਉਹਨਾਂ ਸੰਬੰਧੀ ਜਿਹੜਾ ਕਾਨੂੰਨ ਹੈ ਉਹ ਬਣਾਇਆ ਜਾਣਾ ਬਣਾਇਆ ਜਾਣਾ ਸੀ ਔਰ ਉਹਦੇ ਸੰਬੰਧੀ ਹਾਊਸ ਦੀ ਫਲੋਡ ਦੇ ਫਲ ਬਚਾਤ ਚਤਿਆ ਸਤਾਤ ਦਾ ਅਰਿੱਤ ਅਦਵਲੋਂ ਔਰ ਆਪੋ ਯਕਿੰਦੰੋਂ ਦੀ ਬਚਾਤ ਬਟੰਦਾ ਕੀਤਾ ਜਾਣਾ ਸੀ ਲੇਕਨ ਹਾਊਸ ਜਿਹੜਾ ਉਹ ਪਹਿਲੇ ਦਿਨ ਵਿਛੜੀਆਂ ਆਪਮਾਵਾਂ ਨੂੰ ਖੱਦ ਦੇ ਫੋਲੂ ਪੇਕ ਕਰਕੇ 11 ਮਿੰਟ ਤੋਂ ਬਾਅਦ ਉਹ ਸੈਸ਼ਨ ਜਿਹੜਾ ਉਹ ਅਠਾ ਦਿੱਤਾ ਗਿਆ ਔਰ ਦੂਸਰੇ ਦਿਨ ਫਿਰ ਉਹ ਸੈਸ਼ਨ ਜਿਹੜਾ ਉਹ ਉਥੇ ਇਹ ਅਸੈਂਬਲੀ ਦੇ ਵਿੱਚ ਇਕੱਠਾ ਹੋਇਆ ਸਾਰੇ ਮੈਂਬਰ ਸਹਿਬਾਨ ਆਏ ਉਹ ਦੂਸਰੇ ਦਿਨ ਉਹ ਹੋ ਮੁੱਦੇ ਅਸਬੰਧੀ ਚਰਚਾ ਕਰਨ ਦੇ ਲਈ ਉਹ ਸੈਸ਼ਨ ਜਿਹੜਾ ਉਹ ਬੁਲਾਇਆ ਗਿਆ ਲੇਕਿਨ ਉਸ ਸੈਸ਼ਨ ਦੇ ਵਿੱਚ ਜਿਹੜਾ ਇਹ ਕਾਨੂੰਨ ਬਣਾਇਆ ਜਾਣਾ ਸੀ ਉਹਦੇ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਲੇਕਿਨ ਆਪੋਜੀਸ਼ਨ ਨੇ ਇਸ ਗੱਲ ਤੇ ਗਿਲਾ ਕੀਤਾ ਵੀ ਸਾਡੇ ਕੋਲ ਉਸ ਐਕਟ ਦੀ ਜਾਂ ਉਸ ਕਾਨੂੰਨ ਦੇ ਖਰੜੇ ਦੀ ਕੋਈ ਕਾਪੀ ਨਹੀਂ ਅਸੀਂ ਇਸ ਤਰ੍ਹਾਂ ਉਸ ਬਚਾਤ ਚਤਤ ਦੇ ਵੇਤੂ ਭਾਗ ਲੈ ਸਕਦੇ ਆ ਇਹ ਗੱਲ ਕਿਸੇ ਹੱਦ ਤੱਕ ਵੀ ਠੀਕ ਵੀ ਆ ਕਿਉਂਕਿ ਕੋਈ ਵੀ ਵਿਸ਼ਾ ਜਿਹੜਾ ਜਦ ਤੱਕ ਉਹਦਾ ਡਰਾਫਟ ਸੰਬੰਧਕ ਸੱਜਣਾ ਕੋਲ ਪਹੁੰਚ ਨਾ ਜਾਵੇ ਤੱਤ ਤੋਂ ਉਸ ਵਿਸ਼ੇ 바ਦੇ ਵਿਚਾਰ ਚਰਚਾ ਕਰਨੀ ਜਿਹੜੀ ਆ ਉਹ ਬੜੀ ਮੁਸ਼ਕਲ ਹੈ ਦੇਖਣਾ ਫਿਰ ਵੀ اپੋਜੀਸ਼ਨ ਪਾਰਟੀਆਂ اور ਰੂਲਿੰਗ ਪਾਰਟੀ ਦੇ ਦਰਮਿਆਨ ਕਿਸੇ ਹੱਦ ਤੱਕ ਇਸ ਗੱਲ ਹੀ ਸਮਝੋਤਾ ਹੋ ਗਿਆ ਕਿ ਜਿਹੜਾ ਕਾਨੂੰਨ ਦਾ ਰੈਗੂਲੇਸ਼ਨ ਹੈ ਉਹ ਕੋਟਪ ਜਿਹੜਾ ਕੀਤਾ ਗਿਆ ਆ ਉਹਦੀਆਂ ਕਾਪੀਆਂ ਆਪੋ ਇਸ ਸੰਦੇਸ਼ ਸਮੂਹ ਮੈਂਬਰਾਂ ਨੂੰ ਦਿੱਤੀਆਂ ਜਾਣਗੀਆਂ ਉਹ ਉਸ ਗੱਲ ਦੀ ਤਿਆਰੀ ਕਰਕੇ ਸੋਮਵਾਰ ਤੱਕ ਆਉਣ ਕਿ ਜਿਹਦੇ ਨਾਲ ਇਹ ਸਬੰਧੀ ਜਿਹੜਾ ਨਵਾਂ ਕਾਨੂੰਨ ਬਣ ਆਇਆ ਉਹਦਾ ਜਿਹੜਾ ਖਰੜਾ ਪਾਸ ਹੋਣਾ ਆ ਉਹਦੇ ਸਬੰਧੀ ਪੂਰੀ ਵਿਚਾਰ ਚਰਚਾ ਕਰਨ ਦੇ ਲਈ ਆਪੋ ਆਪਣੀਆਂ ਤਿਆਰੀਆਂ ਜੁੜੀਆਂ ਉਹ ਕਰਕੇ ਜਾ ਜਿਸ ਦਿਨ ਇਹ ਦੁਬਾਰਾ ਜਿਹੜਾ ਹਾਊਸ ਹੈ ਉਹ ਵਿਚਾਰ ਚਰਚਾ ਕਰਨ ਦੇ ਲਈ ਫਿਰ ਜੁੜਿਆ ਤਾਂ ਉਸ ਵੇਲੇ ਇਹ ਵਿਚਾਰ ਚਰਚਾ ਕਰਨ ਦੀ ਬਜਾਏ ਉਸ ਵੇਲੇ ਹਾਊਸ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਸ਼੍ਰੀ ਹਰਪਾਲ ਸਿੰਘ ਚੀਮਾ ਨੇ ਕੋਈ ਵਿਸ਼ਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਪੇਸ਼ ਆਉਣ ਵਾਲਾ ਇਹ ਵਿਸ਼ਾ ਸੀ ਉਹਨੂੰ ਕੋਈ اٹھਾਉਣ ਦੇ علاوہ ਉਹ ਉਹ ਵਿਸ਼ਾ ਤਾਂ ਕੋਈ اٹھਾ ਨਹੀਂ ਸਕਿਆ ਲੇਕਿਨ ਉਹਨਾਂ ਨੇ ਸਿੱਧਾ ਜਿਹੜੀ ਆਪਣੀ ਜਿਹੜਾ ਬੋਧਨ ਦਾ ਤਰੀਕਾ ਸੀ ਉਹ ਇੱਕ ਆਪੋ ਹੀਸ਼ਣ ਦੇ ਵਿਧਾਇਕ ਸਰਦਾਰ ਸੁਖਬਾਤ ਸਿੰਘ ਦੇ ਉੱਪਰ ਸਿੱਧੀਆਂ ਉਹਨਾਂ ਦੇ ਉੱਪਰ ਸਿੱਧੇ ਅਟੈਕ ਕਰਨੇ ਸ਼ੁਰੂ ਕਰ ਦਿੱਤੇ ਔਰ ਉਹਨਾਂ ਦੇ ਉਹਨਾਂ ਤੇ ਉਹਨਾਂ ਦੇ ਪਰਵਾਹ ਪਰ ਸਿੱਧਾ ਹੀ ਉਹਨਾਂ ਦਾ ਕਲੈਕਟਰ ਅਸੈਸੀਨੇਸ਼ਨ ਕਰਨਾ ਇਸ ਤੀਕੇ ਨਾਲ ਸ਼ੁਰੂ ਕਰ ਦਿੱਤਾ ਜਿਸ ਨਾਲ ਚੀਮਾ ਸਾਹਿਬ ਕਾਹੀ ਲੰਬੇ ਹਾਸੇ ਤੋਂ ਭਰੇ ਪੀਤੇ ਹੋਣ ਔਰ ਕਦੋਂ ਇਸ ਕਲ ਦੀ ਪਿਆਰੀ ਕਰਕੇ ਆਏ ਹੋ ਕਿ ਉਹਨਾਂ ਨੇ ਹਾਊਸ ਦੇ ਵਿੱਚ ਸ਼ਾਮਲ ਹੁੰਦਿਆਂ ਸਿੱਧ ਪਹਿਲਾਂ ਜਾ ਕੇ ਜਿਹੜਾ ਸਭ ਤੋਂ ਪਹਿਲਾਂ ਕੰਮ ਕਰਨਾ ਆ ਉਹ ਸੁਖਪਾਲ ਸਿੰਘ ਜਿਹੜੇ ਵਿਧਾਇਕ ਆ ਉਹਨਾਂ ਉੱਪਰ ਜਾ ਕੇ ਆਪਣਾ ਜਿਹੜਾ ਉਹ ਉਹਨਾਂ ਦੇ ਉੱਪਰ ਉਹਨਾਂ ਨੂੰ ਟਾਰਗੇਟ ਕਰਨਾ ਆ ਇਹ ਕਹਿੰਦਾ ਇਸ ਗੱਲ ਦੀ ਸਮਝ ਨਹੀਂ ਆ ਸਕੀ ਕਿ ਇਹ ਜਦੋਂ ਇਹ ਰੋਲਾ ਦਪਾ ਚੀਮਾ ਸਾਹ ਪਾਰੇ ਸੰ ਜਾਂ ਹਾਊਸ ਦੇ ਵਿੱਚ ਕੋਈ ਦੂਸਰਾ ਦੂਸਰੇ ਸੱਜਣ ਵੀ ਉਹਨਾਂ ਨੂੰ ਅਕਸਰ ਐ ਸਮਝਾ ਹੱਸਦੇ ਸੰ ਤਾਂ ਹਾਊਸ ਦੇ ਜਿਹੜੇ ਸਪੀਕਰ ਸਾਖ ਸੰ ਸੰਵਾਸਾ ਉਹ ਵੀ ਇਸ ਗੱਲ ਦੇ ਇਹਨੂੰ ਰੋਕਣ ਲਈ ਜਾਂ ਇਸ ਗੱਲ ਨੂੰ ਛਾਪ ਕਰਨ ਲਈ ਕੋਈ ਆਪਣਾ ਜਿਹੜਾ ਯਤਨ ਆ ਦੀ ਕੋਈ ਨਹੀਂ ਸੀ ਕਰਾ ਰਿਹਾ ਔਰ ਇਸ ਦਾ ਮਹਿਸੂਸ ਹੋ ਰਿਹਾ ਸੀ ਕਿ ਇਹ ਸਾਰਾ ਕੁਝ ਜੋ ਵੀ ਹੋ ਰਿਹਾ ਆ ਇਹ ਸੰਮਾਨ ਸਾਹਿਬ ਦੀ ਰਾਏ ਦੇ ਨਾਲ ਹੋ ਰਿਹਾ ਆ ਔਰ ਮੈਂ ਕਾਫੀ ਅੱਜ ਤੱਕ ਆਪਣੀ ਜ਼ਿੰਦਗੀ ਦੇ ਦੌਰਾਨ ਇਸ ਅਸੈਂਬਲੀ ਦੇ ਵਿੱਚ ਕਾਫੀ ਸਪੀਕਰ ਸਹਿਬਾਨ ਦੀ ਕਾਰਗੁਜ਼ਾਰੀ ਨੂੰ ਦੇਖਿਆ ਆ ਅੱਜ ਤੱਕ ਮੈਂ ਅਜਿਹਾ ਸਪੀਕਰ ਕਦੀ ਕੋਈ ਨਹੀਂ ਦੇਖਿਆ ਜੇ ਸਪੀਕਰ ਨੇ ਆਪਣੀ ਜਿਹੜੀ ਭੂਮਿਕਾ ਆ ਉਹ ਇੱਕ ਪਾਸੜ ਤੌਰ ਦੇ ਉੱਤੇ ਨਿਭਾਈ ਹੋਵੇ ਬਾਦਨਾ ਜਿੰਨੇ ਵੀ ਅੱਜ ਤੱਕ ਸਪੀਕਰ ਆਏ ਆ ਚਾਹੇ ਉਹ ਕਾਂਗਰਸ ਪਾਰਟੀ ਦਾ ਆ ਚਾਹੇ ਉਹ ਅਕਾਲੀਆਂ ਦਾ ਆ ਕਿਹ ਕਿਸੇ ਹੋਰ ਪਾਰਟੀ ਦਾ ਆ ਹਰ ਇੱਕ ਸਪੀਕਰ ਸਾਹਿਬ ਨੇ ਆਪਣੀ ਜਿਹੜੀ ਭੂਮਿਕਾ ਆ ਉਹ ਇਕ ਬਗੈਰ ਕਿਸੇ ਪੱਖਪਾਤ ਦੇ ਨਿਭਾਈ ਆ ਉਹ ਕਿਸੇ ਵੀ ਪਾਰਟੀ ਨੂੰ ਆਪਣੇ ਸਪੀਕਰ ਦੇ ਉੱਪਰ ਕਦੇ ਵੀ ਇਸ ਗੱਲ ਦੀ ਸ਼ਿਕਾਇਤ ਨਹੀਂ ਰਹੀ ਕਿ ਉਸ ਦੇ ਸਪੀਕਰ ਨੇ ਹਾਊਸ ਦੇ ਸਪੀਕਰ ਨੇ ਉਹਦੇ ਨਾਲ ਕਿਸੇ ਕਿਸਮ ਦੀ ਜੜੀ ਆ ਉਹ ਗਿਆਪੀ ਕੀਪੀਆ ਲੇਕਨ ਪਤਾ ਨਹੀਂ ਕਿਉਂ ਇਹ ਸਪੀਕਰ ਸਾਹਿਬ ਨੇ ਆਪਣਾ ਜਿਹੜਾ ਉਹ ਰਵਈਆ ਆ ਉਹ ਇੱਕ ਪਾਸੜ ਤੋਂ ਬੇ ਉਤੇ ਆਪਣਾ ਕਰੀ ਗੱਥਿਆ ਆ ਜਦ ਕਿ ਉਹਨਾਂ ਨੂੰ ਅਜਿਹਾ ਕਰਨਾ ਨਹੀਂ ਸੀ ਚਾਹੀਦਾ ਲੇਕਿਨ ਫਿਰ ਜਦ ਸਠਪਾਲ ਸਿੰਘ ਖਹਿਰਾਂ ਨੂੰ ਉਹ ਸਪੀਕਰ ਸਾਹਿਬ ਨੇ ਬੋਲਣ ਲਈ ਕਿਹਾ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਅੰਦਰ ਹੋਦਾ ਝੂਠੇ ਕੌਣਸ ਮੁਕਾਬਲੇ ਤੇ ਜਿਮੀਂਦਾਦਾ ਕੋਲੋਂ ਜ਼ਬਰਦਸਤੀ ਖੋਹਿਆ ਜਾ ਰੀਆਂ ਜ਼ਮੀਨਾਂ ਬਾਰੇ ਜ਼ਿਕਰ ਕਰਨਾ ਹਜੇ ਸ਼ੁਰੂ ਵੀ ਕੀਤਾ ਸੀ ਤਾਂ ਉਹਨਾਂ ਨੂੰ ਸਪੀਕਰ ਸਾਹਿਬ ਨੇ ਬੈਠ ਜਾਣ ਲਈ ਕਿਹਾ ਤੇ ਉਹਨਾਂ ਦਾ ਮਾਈਕ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਪਤਾ ਨਹੀਂ ਅਜੇਹਾ ਉਹਨਾਂ ਨੇ ਕਿਸ ਕੰਮ ਦੀ ਕੀਤਾ ਜਾਂ ਇਹਦੇ ਪਿਛੇ ਉਹਨਾਂ ਦੀ ਕੀ ਸੋਚ ਸੀ ਇਤਵਸ ਸੰਮਾਸ ਆ ਜਾਣਦੇ ਹੋਗੇ ਜਾਂ ਕੀ ਉਸ ਹਾਊਸ ਦੇ ਵਿੱਚ ਝੂਠੇ ਪੁਲਸ ਮੁਕਾਬਲਿਆਂ ਦਾ ਮੁੱਦਾ ਉਠਾਉਣਾ ਕੋਈ ਮਾੜੀ ਗੱਲ ਸੀ ਜਾਂ ਜਿਹੜੇ ਜਮੀਨ ਦਾਦਾ ਹੁੰਦੀ ਆ ਜਮੀਨਾਂ ਜਿਹੜੀਆਂ ਉਹ ਜ਼ਬਰਦਸਤੀ ਐਕਵਾਇਰ ਕੀਤੀਆਂ ਜਾਂਦੀਆਂ ਸਨ ਕੀ ਉਹਨਾਂ ਦਾ ਮੁੱਦਾ ਉਠਾਉਣਾ ਕੋਈ ਮਾੜੀ ਗੱਲ ਸੀ ਇਹ ਗੱਲ ਜੂਸ ਆਉਸ ਇਸ ਵੀਕਲ ਸੰਬਸਾ ਨੂੰ ਦਸਨੀ ਚਾਹੀਦੀ ਆ ਤਾਂ ਕਿ ਪੰਜਾਬ ਦੇ ਲੋਕ ਉਹ ਪੰਜਾਬ ਤੋਂ ਬਾਹਰ ਵਸਦੇ ਜਿਹੜੇ ਪੰਜਾਬੀ ਆ ਉਹ ਵੀ ਇਸ ਗੱਲ ਨੂੰ ਸਮਝ ਸਕਣ ਕਿ ਜੇਸ ਪੱਪਸ ਨੂੰ ਲੈ ਕੇ ਇਹ ਸੰਵਾਦ ਸਿੰਘ ਕਦ ਨੇ ਆਪਣੇ ਇਹ ਦੋ ਮੁੱਦੇ ਜਿਹੜੇ ਆ ਉਠਾਉਣ ਦੀ ਕੋਸ਼ਿਸ਼ ਕੀਤੀ ਆ ਪੀਪੀਸੀ ਉਹ ਇਸ ਵਿਤੋਲ ਗਟਾਕਰ ਲੋਕ ਹਿੱਤਾਂ ਵਿੱਚ ਸੀ ਜਾਂ ਲੋਕ ਹਿੱਤਾਂ ਦੇ ਵਿਰੁੱਧ ਸੀ ਇਹ ਗੱਲ ਜਿਹੜੀ ਆ ਸੰਧਮਾ ਸਾਹਿਬ ਨੂੰ ਜੁਰ ਦੇ ਦੋਕਾਂ ਨੂੰ ਦੱਸਣੀ ਚਾਹੀਦੀ ਆ ਉਹ ਦੂਸਰੀ ਗੱਲ ਜਿਹੜੀ ਮੈਂ ਕਰਨਾ ਚਾਹੁੰਨਾ ਆ ਉਹ ਪੰਜਾਬ ਦੇ ਅੰਦਰ ਲਾ ਇਨ ਆਰਡਰ ਦੀ ਸਿਚੁਏਸ਼ਨ ਜਿਹੜੀ ਆ ਉਹਦੇ ਉੱਤੇ ਵੀ ਇਸ ਮਦਾਨ ਸਭਾ ਸੈਸ਼ਨ ਦੇ ਵਿੱਚ ਵਚਾਤ ਚਰਚਾ ਕਰਨੀ ਚਾਹੀਦੀ ਸੀ ਇਹਦੇ ਬਾਰੇ ਵੀ ਕੋਈ ਵਿਚਾਰ ਚਰਚਾ ਨਹੀਂ ਹੋ ਸਕੀ ਇਹਦੇ ਪਿੱਛੇ ਵੀ ਕਾਰਨ ਸਾਨੂੰ ਪਤਾ ਨਹੀਂ ਲੱਗ ਸਕਿਆ ਜਦ ਕਿ ਬਹੁਤ ਕਾਫੀ ਟਾਈਮ ਸੀ ਇਹਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਇਹ ਇਹ ਇਸ ਬਾਰੇ ਤਾਂ ਗੱਲਬਾਤ ਸੱਤਾਤਰੀ ਤੇਰੀ ਹੀ ਜਾਣਦੀ ਹੋਏਗੀ ਕਿ ਇਹਦੇ ਬਾਰੇ ਕਿਉਂ ਚਰਚਾ ਨਹੀਂ ਹੋ ਸਕੀ ਔਰ ਜਿਹੜਾ ਸਪੀਕਰ ਹੁੰਦਾ ਆ ਹਾਊਸ ਦਾ ਉਹ ਦੋਹਾਂ ਤੇ ਰੰਦਾ ਇੱਕ ਸਾਂਝਾ ਸਾਫੀ ਹੁੰਦਾ ਆ ਉਹਦੇ ਨਾਲ ਦੋਹਾਂ ਧਿਰਾਂ ਦੇ ਸਖਾਂ ਨੇ ਸੰਬੰਧ ਜਿਹੜੇ ਆ ਉਹ ਹਮੇਸ਼ਾ ਹੀ ਅੱਜ ਤੱਕ ਹੁੰਦੇ ਆਏ ਆ ਉਹ ਦੋਹਾਂ ਹੀ ਧਿਰ ਜਿਹੜੀਆਂ ਆ ਉਹ ਸਪੀਕਰ ਨੂੰ ਆਪਣਾ ਇੱਕ ਜਿਹੜਾ ਸਾਂਝਾ ਮੈਂਦਾ ਜਿਹੜਾ ਉਹ ਸੰਭੀਆ ਆ ਉਹ ਸਪੀਕਰ ਸਾਹਿਬ ਦੇ ਨਾਲ ਹਮੇਸ਼ਾ ਹੀ ਦੋਹਾਂ ਦੋਨੋਂ ਧਿਰਾਂ ਆਪੋਜੀਸ਼ਨ ਵੀ ਉਹ ਸੱਤਾਧਿਰ ਪਾਰਟੀ ਵੀ ਉਹ ਉਹਦੇ ਨਾਲ ਆਪਣਾ ਦੁੱਖ ਸ਼ੋਕ ਵੀ ਜਾਂ ਆਪਣੀਆਂ ਜਿਹੜੀਆਂ ਦੁੱਖ ਤਕਲੀਫਾਂ ਵੀ ਉਹਨਾਂ ਨੂੰ ਹਾਊਸ ਅੰਦਰ ਪੇਸ਼ ਹੁੰਦੀਆਂ ਆ ਉਹ ਵੀ ਅਕਸਰ ਉਹ ਕੱਬੀਆਂ ਦੇੰਬੀਆਂ ਸਨ ਪਤਾ ਨਹੀਂ ਇਹ ਜਿਹੜੀ ਸੱਤਾਧਿਰ ਪਾਰਟੀ ਆ ਜਾਂ ਆਪੋਜੀਸ਼ਨ ਪਾਰਟੀ ਆ ਉਹਦੇ ਵਿੱਚ ਅਜੇ ਕੀ મતਭੇਦ ਹੋ ਗਿਆ ਉਹ ਸੱਤਾ ਜਿਹੜੀ ਸਪੀਕਰ ਸਾਹਿਬ ਉਹਨੂੰ ਉਹ ਇੱਕ ਧਿਰ ਦਾ ਸਪੀਕਰ ਹੀ ਗੈਂਡੀਆਂ ਆ ਜਦ ਕਿ ਆਪੋ ਜੀ ਦੇ ਧਿਰ ਦੇ ਈਆ ਉਸ ਸਪੀਕਰ ਸਾਹਿਬ ਨੂੰ ਆਪਣਾ ਆਪਣੇ ਵਿਰੋਧ ਦਾ ਇੱਕ ਸਪੀਕਰ ਸਮਝੀਆਂ ਜਿਹੜਾ ਕਿ ਨਹੀਂ ਸਮਝਿਆ ਜਾਣਾ ਚਾਹੀਦਾ ਇਸ ਸੰਬੰਧੀ ਜਿਹੜੇ ਸਪੀਕਰ ਸਾਹਿਬ ਐ ਸੰਧਵਾਨ ਸਾਹਿਬ ਆ ਉਹਨਾਂ ਨੂੰ ਜੂ ਸੋਚ ਵਿਚਾਰ ਕਰਨੀ ਚਾਹੀਦੀ ਆ ਤਾਂ ਕਿ ਉਹ ਦੋਹਾਂ ਧਿਰਾਂ ਦੇ ਲਾਲਮੀ ਮੇਲਨੇ ਸਪੀਕਰ ਆ ਸਮ ਉਹ ਨਾ ਦੋ ਨਾ ਦੋਨੋਂ ਕਿ ਆ ਉਹਨਾਂ ਨੂੰ ਆਪਣੇ ਸਾਹਮਣੇ ਸਪੀਕਰ ਬਣ ਕੇ ਸਮਸਗਨ ਉਹ ਜਿਹੜਾ ਹਾਊਸ ਹੈ ਉਸ ਮੁਤੇ ਪੰਜਾਬੀਆਂ ਦਾ ਹਾਊਸ ਵਾਂਸ ਕੇ ਔਰ ਇਸ ਹਾਊਸ ਦੇ ਵਿੱਚ ਸਮੂਹ ਪੰਜਾਬੀਆਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਉਹਨਾਂ ਉੱਪਰ ਵਿਚਾਰ ਕਰਕੇ ਉਹਨਾਂ ਦੇ ਹੱਲ ਲੱਭਣ ਦਾ ਜਿਹੜਾ ਜਦਨ ਆ ਉਹ ਇਥੇ ਕੀਤੇ ਜਾਣੇ ਚਾਹੀਦੇ ਆ ਔਰ ਇਸ ਹਾਊਸ ਦੇ ਵਿੱਚ ਕਿਸੇ ਦੇ ਉਪਰਸ ਪਰਸਨਲ ਅਟੈਕ ਕਰਨ ਨੂੰ ਤਜੀਹ ਨਹੀਂ ਦਿੱਤੀ ਜਾਣੀ ਚਾਹੀਦੀ ਔਰ ਇਸ ਤੋਂ ਇਲਾਵਾ ਜਿਹੜੇ ਲੋਕ ਮੁੱਦੇ ਆ ਲੋਕਾਂ ਦੀਆਂ ਸਮੱਸਿਆਵਾਂ ਆ ਉਹਨਾਂ ਨੂੰ ਉਹਨਾਂ ਉੱਪਰ ਵਿਚਾਰ ਕਰਨ ਨੂੰ ਫੈਸਲੇ ਨਹੀਂ ਚਾਹੀਦੇ ਆ ਤਾਂ ਕਿ ਲੋਕਾਂ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਵਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਵਾਉਣ ਵਿੱਚ ਤੈਅ ਕੀਤੀ ਜਾਵੇ ਥੈਂਕ ਯੂ ਵੈਰੀ ਮੱਚ